ਤੁਸੀਂ ਵੇਖ ਰਹੇ ਹੋ Day Punjab Tv ਤੇ ਮੈਂ ਚੰਚਲਦੀਪ ਸਿੰਘ ਵੜੈਚ। Pahalgam ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ ਕਾਫੀ ਨਿੰਦਣਯੋਗ ਹੈ। 25 ਤੋਂ 30 ਜਣੇ ਉਸ ਹਮਲੇ ਦੇ ਵਿੱਚ ਮਾਰੇ ਗਏ ਆ, ਜਿਹਨੂੰ ਲੈ ਕੇ ਭਾਰਤ ਸਰਕਾਰ ਕਾਫੀ ਸਖਤ ਰੁਖ ਦੇ ਵਿੱਚ ਨਜ਼ਰ ਆ ਰਹੀ ਹੈ। ਭਾਰਤ ਸਰਕਾਰ ਨੇ pakistan ਦੇ ਉੱਤੇ ਕਾਫੀ ਪਾਬੰਦੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸਭ ਤੋਂ ਵੱਡੀ ਪਾਬੰਦੀ Sindhu river ਦੇ ਵਿੱਚੋਂ ਜਿਹੜਾ pakistan ਨੂੰ ਪਾਣੀ ਜਾਂਦਾ ਸੀਗਾ, ਉਸ ਉੱਤੇ ਰੋਕ ਲਗਾ ਦਿੱਤੀ ਗਈ ਹੈ। Sindhu river ਸਮਝੌਤਾ Bharat ਵੱਲੋਂ ਰੱਦ ਕਰ ਦਿੱਤਾ ਗਿਆ। ਉਸ ਦੇ ਉਲਟ pakistan ਨੇ ਵੀ ਜਵਾਬ ਦਿੱਤਾ ਹੈ ਕਿ ਅਸੀਂ ਵੀ ਸ਼ਿਮਲਾ ਸਮਝੌਤਾ ਨੂੰ ਰੱਦ ਕਰ ਦਿਆਂਗੇ ਜੇਕਰ Bharat ਨੇ ਇਸੇ ਤਰ੍ਹਾਂ ਹੀ ਸਾਡੇ ਤੇ ਸਖਤੀਆਂ ਵਧਾਉਂਦੇ ਰਹੇ। Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਕਾਫੀ ਆਕਰੋਸ਼ ਵੇਖਣ ਨੂੰ ਮਿਲ ਰਿਹਾ। ਮੁਸਲਿਮ ਭਾਈਚਾਰਾ ਅੱਤਵਾਦ ਦੇ ਪੁਤਲੇ ਕਾਫੀ ਜਗ੍ਹਾ ਦੇ ਉੱਤੇ ਸਾੜ ਰਹੇ ਨੇ। ਕਸ਼ਮੀਰ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਚੱਲ ਰਹੇ ਹੈ। ਕਸ਼ਮੀਰ ਦੇ ਲੋਕ ਆਪਸੀ ਭਾਈਚਾਰੇ ਨੂੰ ਬਣਾਈ ਰੱਖਣ ਦੇ ਲਈ ਅਪੀਲ ਕਰ ਰਹੇ ਨੇ। ਉੱਥੋਂ ਦੇ ਲੋਕ ਜ਼ਖਮੀਆਂ ਦਾ ਸਾਥ ਵੀ ਦੇ ਰਹੇ ਹੈ ਤੇ ਉਹਨਾਂ ਨੂੰ ਰਹਿਣ ਲਈ ਥਾਂ ਟਿਕਾਣਾ ਵੀ ਦੇ ਰਹੇ ਹੈ। ਇਹ ਹਮਲਾ ਟੂਰਿਸਟਾਂ ਉੱਤੇ ਹੋਇਆ ਹੈ ਕਸ਼ਮੀਰ ਦੇ ਵਿੱਚ। ਸੋ ਹਿੰਦੂ ਮੁਸਲਮਾਨ ਭਾਈਚਾਰੇ ਨੂੰ ਬਣਾਈ ਰੱਖਣ ਲਈ ਕਾਫੀ ਲੀਡਰ ਵੀ ਅਪੀਲਾਂ ਕਰ ਰਹੇ ਹੈ ਤੇ ਕੁਝ ਲੀਡਰ ਇਸ ਦੇ ਉੱਤੇ ਆਪਣੀਆਂ ਰੋਟੀਆਂ ਵੀ ਤੱਤੀਆਂ ਕਰ ਰਹੇ ਨੇ, ਜਿਵੇਂ ਕਿ ਹਰ ਵਾਰ ਦੀ ਤਰ੍ਹਾਂ ਹੁੰਦਾ। ਇਹ ਹਮਲਾ ਕੋਈ ਪਹਿਲਾ ਹਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਾਫੀ ਹਮਲੇ ਹੋ ਚੁੱਕੇ ਨੇ ਜਿਹਦੇ ਵਿੱਚ ਆਮ ਪਬਲਿਕ ਦਾ ਜਾਂ ਸਾਡੇ ਜਵਾਨਾਂ ਦਾ ਨੁਕਸਾਨ ਬਹੁਤ ਹੁੰਦਾ। ਭਾਰਤ ਸਰਕਾਰ ਨੇ ਸਿੰਧੂ ਨਦੀ ਸਮਝੌਤਾ ਰੱਦ ਕਰ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਇਹ ਵੀ ਹੋਏਗਾ ਕਿ ਹੋਰ ਕਿਹੜੇ-ਕਿਹੜੇ ਸਮਝੌਤੇ ਰੱਦ ਕੀਤੇ ਜਾਂਦੇ ਆ ਭਾਰਤ pakistan ਵੱਲੋਂ। ਕਾਫੀ ਗਮ ਦੀ ਲਹਿਰ ਹੈ ਭਾਰਤ ਦੇ ਲੋਕਾਂ ਦੇ ਵਿੱਚ, ਲੋਕ ਕਾਫੀ ਦੁਖੀ ਨੇ ਇਸ ਹਮਲੇ ਨੂੰ ਲੈ ਕੇ। ਤੇ ਇਹ ਜਿਹੜੇ ਹਮਲੇ ਨੇ ਜਿਨ੍ਹਾਂ ਦੇ ਵਿੱਚ ਸਿਵਿਲੀਅਨ ਲੋਕਾਂ ਦੀ ਜਾਨ ਜਾਵੇ, ਇਹੋ ਜਿਹੇ ਹਮਲਿਆਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ ਤੇ ਇਹੋ ਜਿਹੇ ਹਮਲੇ ਨਹੀਂ ਹੋਣੇ ਚਾਹੀਦੇ। Bureau report, Day Punjab TV.